ਇਹ ਕਹਾਣੀ ਟੋਭਾ ਟੇਕ ਸਿੰਘ ਸ਼ਾਅਦਤ ਹਸਨ ਮੰਟੋ ਦੀ ਲਿਖੀ ਹੋਈ ਹੈ। ਬਟਵਾਰੇ ਦੇ 2-3 ਸਾਲ ਬਾਅਦ ਪਾਕਿਸਤਾਨ ਅਤੇ ਹਿੰਦੁਸਤਾਨ ਦੀਆਂ ਹਕੂਮਤਾਂ ਨੂੰ ਖਿਆਲ ਆਇਆ ਕਿ ਅਖਲਾਕੀ ਕੈਦੀਆਂ ਦੀ ਤਰ੍ਹਾਂ ਪਾਗਲਾਂ ਦਾ ਵੀ ਤਬਾਦਲਾ ਹੋਣਾ ਚਾਹੀਦਾ ਹੈ, ਜਾਣੀ ਕਿ ਜੋ ਮੁਸਲਮਾਨ ਪਾਗਲ ਹਿੰਦੁਸਤਾਨ ਦੇ ਪਾਗਲਖਾਨਿਆਂ 'ਚ ਹਨ, ਉਹਨਾਂ ਨੂੰ ਪਾਕਿਸਤਾਨ ਪਹੁੰਚਾ ਦਿੱਤਾ ਜਾਵੇ ਅਤੇ ਜੋ ਹਿੰਦੂ ਅਤੇ ਸਿੱਖ ਪਾਕਿਸਤਾਨ ਦੇ ਪਾਗਲਖਾਨਿਆਂ 'ਚ ਹਨ, ਉਹਨਾਂ ਨੂੰ ਹਿੰਦੁਸਤਾਨ ਦੇ ਹਵਾਲੇ ਕਰ ਦਿੱਤਾ ਜਾਵੇ। ਪਤਾ ਨਹੀਂ ਇਹ ਗੱਲ ਠੀਕ ਸੀ ਜਾਂ ਨਹੀਂ। ਬਹਿਰਹਾਲ ਬੁੱਧੀਮਾਨਾਂ ਦੇ ਫੈਸਲੇ ਮੁਤਾਬਕ ਇੱਧਰ ਉੱਧਰ ਉੱਚੀ ਸਤਹ ਦੀਆਂ ਕਾਫੀ ਕਾਨਫਰੰਸਾਂ ਹੋਈਆਂ ਅਤੇ ਬਿਲਆਖਰ ਪਾਗਲਾਂ ਦੇ ਤਬਾਦਲੇ ਦੇ ਲਈ ਇੱਕ ਦਿਨ ਮੁਕੱਰਰ ਹੋ ਗਿਆ। ਚੰਗੀ ਤਰ੍ਹਾਂ ਛਾਣਬੀਣ ਕੀਤੀ ਗਈ। ਉਹ ਮੁਸਲਮਾਨ ਪਾਗਲ ਜਿਨ੍ਹਾਂ ਦੇ ਸਬੰਧੀ ਹਿੰਦੁਸਤਾਨ 'ਚ ਹੀ ਸਨ, ਉਹੀ ਰਹਿਣ ਦਿੱਤੇ ਗਏ। ਬਾਕੀ ਜੋ ਬਚੇ, ਉਹਨਾਂ ਨੂੰ ਸਰਹੱਦ ਪਾਰ ਰਵਾਨਾ ਕਰ ਦਿੱਤਾ ਗਿਆ। ਪਾਕਿਸਤਾਨ ਤੋਂ ਕਿਉਂਕਿ ਕਰੀਬ-ਕਰੀਬ ਤਮਾਮ ਹਿੰਦੂ ਸਿੱਖ ਜਾ ਚੁੱਕੇ ਸਨ, ਇਸ ਲਈ ਕਿਸੇ ਨੂੰ ਰੱਖਣ ਰਖਾਉਣ ਦਾ ਸਵਾਲ ਹੀ ਪੈਦਾ ਨਹੀਂ ਹੋਇਆ। ਜਿੰਨੇ ਹਿੰਦੂ ਸਿੱਖ ਪਾਗਲ ਸਨ, ਸਭ ਦੇ ਸਭ ਪੁਲਿਸ ਦੀ ਹਿਫਾਜ਼ਤ 'ਚ ਬਾਰਡਰ 'ਤੇ ਪਹੁੰਚਾ ਦਿੱਤੇ ਗਏ। ਉੱਧਰ ਦਾ ਪਤਾ ਨਹੀਂ, ਲੇਕਿਨ ਇੱਧਰ ਲਾਹੌਰ ਦੇ ਪਾਗਲਖਾਨੇ 'ਚ ਜਦੋਂ ਇਸ ਤਬਾਦਲੇ ਦੀ ਖ਼ਬਰ ਪਹੁੰਚੀ ਤਾਂ ਬੜੀਆਂ ਦਿਲਚਸਪ ਗੱਪਾਂ-ਸ਼ੱਪਾਂ ਹੋਣ ਲੱਗੀਆਂ। ਇੱਕ ਮੁਸਲਮਾਨ ਪਾਗਲ ਜਿਹੜਾ 12 ਬਰਸ ਤੋਂ ਹਰ ਰੋਜ਼ ਬਾਕਾਇਦਗੀ ਨਾਲ ਜ਼ਮੀਂਦਾਰ ਪੜ੍ਹਦਾ ਸੀ, ਉਸ ਤੋਂ ਜਦੋਂ ਉਸ ਦੇ ਇੱਕ ਦੋਸਤ ਨੇ ਪੁੱਛਿਆ, ਮੌਲਵੀ ਸਾਹਿਬ, ਇਹ ਪਾਕਿਸਤਾਨ ਕੀ ਹੁੰਦਾ ਹੈ? ਤਾਂ ਉਸ ਨੇ ਬੜੇ ਸੋਚ ਵਿਚਾਰ ਦੇ ਬਾਅਦ ਜਵਾਬ ਦਿੱਤਾ, ਹਿੰਦੁਸਤਾਨ ਵਿੱਚ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਉਸਤਰੇ ਬਣਦੇ ਨੇ। ਇਹ ਜਵਾਬ ਸੁਣ ਕੇ ਉਸ ਦਾ ਦੋਸਤ ਸੰਤੁਸ਼ਟ ਹੋ ਗਿਆ। ਇਸੇ ਤਰ੍ਹਾਂ ਇੱਕ ਸਿੱਖ ਪਾਗਲ ਨੇ ਇੱਕ ਦੂਸਰੇ ਸਿੱਖ ਪਾਗਲ ਤੋਂ ਪੁੱਛਿਆ, ਸਰਦਾਰ ਜੀ, ਸਾਨੂੰ ਹਿੰਦੁਸਤਾਨ ਕਿਉਂ ਭੇਜਿਆ ਜਾ ਰਿਹਾ ਹੈ? ਸਾਨੂੰ ਤਾਂ ਉੱਥੋਂ ਦੀ ਬੋਲੀ ਵੀ ਨਹੀਂ ਆਉਂਦੀ। ਦੂਜਾ ਮੁਸਕਰਾਇਆ, ਮੈਨੂੰ ਤਾਂ ਹਿੰਦੁਸਤਾਨ ਦੀ ਬੋਲੀ ਆਉਂਦੀ ਹੈ। ਹਿੰਦੁਸਤਾਨੀ ਬੜੇ ਸ਼ੈਤਾਨੀ ਆਕੜ ਆਕੜ ਫਿਰਤੇ ਹੈ। ਇੱਕ ਦਿਨ ਨਹਾਉਂਦੇ ਨਹਾਉਂਦੇ ਇੱਕ ਮੁਸਲਮਾਨ ਨੇ ਪਾਕਿਸਤਾਨ ਜ਼ਿੰਦਾਬਾਦ ਦਾ ਨਾਅਰਾ ਇੰਨੇ ਜ਼ੋਰ ਨਾਲ ਬੁਲੰਦ ਕੀਤਾ ਕਿ ਫਰਸ਼ 'ਤੇ ਫਿਸਲ ਕੇ ਡਿੱਗਿਆ ਅਤੇ ਬੇਹੋਸ਼ ਹੋ ਗਿਆ। ਕੁਝ ਪਾਗਲ ਅਜਿਹੇ ਵੀ ਸਨ ਜੋ ਪਾਗਲ ਨਹੀਂ ਸਨ। ਉਹਨਾਂ 'ਚ ਜ਼ਿਆਦਾਤਰ ਅਜਿਹੇ ਕਾਤਲ ਸਨ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੇ ਅਫਸਰ ਨੂੰ ਕੁਝ ਦੇ ਦਵਾ ਕੇ ਪਾਗਲਖਾਨੇ ਭਿਜਵਾ ਦਿੱਤਾ ਸੀ ਤਾਂ ਕਿ ਉਹ ਫਾਂਸੀ ਦੇ ਫੰਦੇ ਤੋਂ ਬਚ ਜਾਣ। ਇਹ ਕੁਝ ਕੁਝ ਸਮਝਦੇ ਸਨ ਕਿ ਹਿੰਦੁਸਤਾਨ ਕਿਉਂ ਤਕਸੀਮ ਹੋਇਆ ਹੈ ਅਤੇ ਇਹ ਪਾਕਿਸਤਾਨ ਕੀ ਹੈ, ਲੇਕਿਨ ਸਹੀ ਵਾਕਿਆਤ ਤੋਂ ਇਹ ਵੀ ਬੇਖਬਰ ਸਨ। ਅਖਬਾਰਾਂ ਤੋਂ ਉਹਨਾਂ ਨੂੰ ਕੁਝ ਪਤਾ ਨਹੀਂ ਚੱਲਦਾ ਸੀ ਅਤੇ ਪਹਿਰੇਦਾਰ ਸਿਪਾਹੀ ਅਨਪੜ੍ਹ ਅਤੇ ਜਾਹਿਲ ਸਨ, ਜਿਨ੍ਹਾਂ ਦੀ ਗੁਫ਼ਤਗੂ ਤੋਂ ਵੀ ਉਹ ਕੋਈ ਨਤੀਜਾ ਬਰਾਮਦ ਨਹੀਂ ਕਰ ਸਕਦੇ ਸਨ। ਉਹਨਾਂ ਨੂੰ ਸਿਰਫ ਇੰਨਾ ਹੀ ਪਤਾ ਸੀ ਕਿ ਇੱਕ ਆਦਮੀ ਮੁਹੰਮਦ ਅਲੀ ਜਿਨਾਹ ਹੈ, ਜਿਸ ਨੂੰ ਕਾਇਦੇ ਆਜ਼ਮ ਕਹਿੰਦੇ ਹਨ। ਉਸ ਨੇ ਮੁਸਲਮਾਨਾਂ ਲਈ ਅਲੱਗਾ ਮੁਲਕ ਬਣਾਇਆ ਹੈ, ਜਿਸ ਦਾ ਨਾਂ ਪਾਕਿਸਤਾਨ ਹੈ। ਇਹ ਕਿੱਥੇ ਹੈ, ਇਸ ਦੀ ਭੂਗੋਲਿਕ ਸਥਿਤੀ ਕੀ ਹੈ, ਇਸ ਦੇ ਮੁਤਾਲਕ ਉਹ ਕੁਝ ਨਹੀਂ ਜਾਣਦੇ ਸਨ।
ਇਹੀ ਕਾਰਨ ਹੈ ਕਿ ਉਹ ਸਭ ਪਾਗਲ, ਜਿਨ੍ਹਾਂ ਦਾ ਦਿਮਾਗ ਪੂਰੀ ਤਰ੍ਹਾਂ ਵਿਗੜਿਆ ਹੋਇਆ ਨਹੀਂ ਸੀ, ਇਸ ਉਧੇੜ-ਬੁਣ 'ਚ ਗ੍ਰਿਫਤਾਰ ਸਨ ਕਿ ਉਹ ਪਾਕਿਸਤਾਨ ਵਿੱਚ ਹਨ ਜਾਂ ਹਿੰਦੁਸਤਾਨ ਵਿੱਚ। ਜੇਕਰ ਪਾਕਿਸਤਾਨ ਵਿੱਚ ਹਨ ਤਾਂ ਇਹ ਕਿਵੇਂ ਹੋ ਸਕਦਾ ਹੈ, ਕੁਝ ਅਰਸੇ ਪਹਿਲਾਂ ਹੀ ਤਾਂ ਉਹ ਹਿੰਦੁਸਤਾਨ ਵਿੱਚ ਸਨ। ਇੱਕ ਪਾਗਲ ਤਾਂ ਹਿੰਦੁਸਤਾਨ ਅਤੇ ਪਾਕਿਸਤਾਨ, ਪਾਕਿਸਤਾਨ ਅਤੇ ਹਿੰਦੁਸਤਾਨ ਦੇ ਚੱਕਰ ਵਿੱਚ ਕੁਝ ਅਜਿਹਾ ਗ੍ਰਿਫਤਾਰ ਹੋਇਆ ਕਿ ਹੋਰ ਜ਼ਿਆਦਾ ਪਾਗਲ ਹੋ ਗਿਆ। ਝਾੜੂ ਮਾਰਦਾ ਮਾਰਦਾ ਉਹ ਇੱਕ ਦਿਨ ਦਰੱਖਤ 'ਤੇ ਚੜ੍ਹ ਗਿਆ ਅਤੇ ਟਾਹਣੀ 'ਤੇ ਬੈਠ ਕੇ 2 ਘੰਟੇ ਲਗਾਤਾਰ ਤਕਰੀਰ ਕਰਦਾ ਰਿਹਾ, ਜਿਹੜੀ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਨਾਜ਼ੁਕ ਮਸਲੇ ਉੱਤੇ ਸੀ। ਸਿਪਾਹੀਆਂ ਨੇ ਜਦੋਂ ਉਸ ਨੂੰ ਹੇਠਾਂ ਉਤਰਨ ਲਈ ਕਿਹਾ ਤਾਂ ਉਹ ਹੋਰ ਉੱਪਰ ਚੜ੍ਹ ਗਿਆ। ਜਦੋਂ ਉਸ ਨੂੰ ਡਰਾਇਆ ਧਮਕਾਇਆ ਗਿਆ ਤਾਂ ਉਸ ਨੇ ਕਿਹਾ, ਮੈਂ ਨਾ ਹਿੰਦੁਸਤਾਨ ਵਿੱਚ ਰਹਿਣਾ ਚਾਹੁੰਦਾ ਹਾਂ, ਨਾ ਪਾਕਿਸਤਾਨ ਵਿੱਚ, ਮੈਂ ਇਸ ਦਰੱਖਤ 'ਤੇ ਹੀ ਰਹਾਂਗਾ। ਕਾਫੀ ਦੇਰ ਬਾਅਦ ਜਦੋਂ ਉਸ ਦਾ ਦਿਮਾਗ ਠੰਡਾ ਹੋਇਆ ਤਾਂ ਉਹ ਹੇਠਾਂ ਉਤਰਿਆ। ਆਪਣੇ ਹਿੰਦੂ ਸਿੱਖ ਦੋਸਤਾਂ ਨੂੰ ਗਲੇ ਮਿਲ ਮਿਲ ਕੇ ਰੋਣ ਲੱਗਿਆ। ਇਸ ਖਿਆਲ ਨਾਲ ਉਹਦਾ ਦਿਲ ਭਰ ਆਇਆ ਕਿ ਉਹ ਉਹਨੂੰ ਛੱਡ ਕੇ ਹਿੰਦੁਸਤਾਨ ਚਲੇ ਜਾਣਗੇ। ਇੱਕ MSc radio engineer, ਜਿਹੜਾ ਮੁਸਲਮਾਨ ਸੀ ਅਤੇ ਦੂਸਰੇ ਪਾਗਲਾਂ ਤੋਂ ਬਿਲਕੁਲ ਅਲੱਗ-ਥਲੱਗ ਬਾਗ ਦੇ ਇੱਕ ਤੰਗ ਰਸਤੇ ਉੱਤੇ ਸਾਰਾ ਦਿਨ ਖਾਮੋਸ਼ ਟਹਿਲਦਾ ਰਹਿੰਦਾ ਸੀ, ਵਿੱਚ ਇਹ ਤਬਦੀਲੀ ਪ੍ਰਗਟ ਹੋਈ। ਉਸ ਨੇ ਆਪਣੇ ਤਮਾਮ ਕੱਪੜੇ ਉਤਾਰ ਕੇ ਦਫੇਦਾਰ ਦੇ ਹਵਾਲੇ ਕਰ ਦਿੱਤੇ ਅਤੇ ਨੰਗ ਧੜੰਗ ਸਾਰੇ ਬਾਗ ਵਿੱਚ ਚੱਲਣਾ ਫਿਰਨਾ ਸ਼ੁਰੂ ਕਰ ਦਿੱਤਾ। ਚਿਓਟ ਦੇ ਇੱਕ ਮੋਟੇ ਮੁਸਲਮਾਨ ਨੇ, ਜਿਹੜਾ ਮੁਸਲਿਮ ਲੀਗ ਦਾ ਸਰਗਰਮ ਕਾਰਕੁਨ ਰਹਿ ਚੁੱਕਾ ਸੀ ਅਤੇ ਦਿਨ ਵਿੱਚ 15-16 ਮਰਤਬਾ ਨਹਾਇਆ ਕਰਦਾ ਸੀ, ਇੱਕਦਮ ਇਹ ਆਦਤ ਛੱਡ ਦਿੱਤੀ। ਉਸ ਦਾ ਨਾਮ ਮੁਹੰਮਦ ਅਲੀ ਸੀ, ਕਿਉਂਕਿ ਉਸ ਨੇ ਇੱਕ ਦਿਨ ਆਪਣੇ ਜੰਗਲੇ ਵਿੱਚੋਂ ਐਲਾਨ ਕਰ ਦਿੱਤਾ ਕਿ ਉਹ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਹੈ। ਉਸ ਦੀ ਦੇਖਾ ਦੇਖੀ ਇੱਕ ਸਿੱਖ ਪਾਗਲ ਮਾਸਟਰ ਤਾਰਾ ਸਿੰਘ ਬਣ ਗਿਆ। ਇਸ ਤੋਂ ਪਹਿਲਾਂ ਕਿ ਖੂਨ ਖਰਾਬਾ ਹੋ ਜਾਵੇ, ਦੋਵਾਂ ਨੂੰ ਖਤਰਨਾਕ ਪਾਗਲ ਕਰਾਰ ਦੇ ਕੇ ਅਲੱਗਾ ਅਲੱਗਾ ਬੰਦ ਕਰ ਦਿੱਤਾ ਗਿਆ। ਲਾਹੌਰ ਦਾ ਇੱਕ ਨੌਜਵਾਨ ਮੁਸਲਮਾਨ ਵਕੀਲ ਮੁਹੱਬਤ ਵਿੱਚ ਨਾਕਾਮ ਹੋ ਕੇ ਪਾਗਲ ਹੋ ਗਿਆ ਸੀ। ਜਦੋਂ ਉਸ ਨੇ ਸੁਣਿਆ ਕਿ ਅੰਮ੍ਰਿਤਸਰ ਹਿੰਦੁਸਤਾਨ ਵਿੱਚ ਚਲਾ ਗਿਆ ਹੈ ਤਾਂ ਉਸ ਨੂੰ ਬਹੁਤ ਦੁੱਖ ਹੋਇਆ। ਅੰਮ੍ਰਿਤਸਰ ਦੀ ਇੱਕ ਹਿੰਦੂ ਲੜਕੀ ਨਾਲ ਉਸ ਨੂੰ ਮੁਹੱਬਤ ਸੀ, ਜਿਸ ਨੇ ਉਸ ਨੂੰ ਠੁਕਰਾ ਦਿੱਤਾ ਸੀ, ਪਰ ਦੀਵਾਨਗੀ ਦੀ ਹਾਲਤ ਵਿੱਚ ਵੀ ਉਹ ਉਸ ਲੜਕੀ ਨੂੰ ਨਹੀਂ ਭੁੱਲਿਆ ਸੀ। ਉਹ ਉਹਨਾਂ ਤਮਾਮ ਹਿੰਦੂ ਅਤੇ ਮੁਸਲਮਾਨ ਲੀਡਰਾਂ ਨੂੰ ਗਾਲ੍ਹਾਂ ਦੇਣ ਲੱਗਿਆ ਜਿਨ੍ਹਾਂ ਨੇ ਰਲ ਮਿਲ ਕੇ ਹਿੰਦੁਸਤਾਨ ਦੇ ਦੋ ਟੁਕੜੇ ਕਰ ਦਿੱਤੇ ਸਨ ਅਤੇ ਉਸ ਦੀ ਮਹਿਬੂਬਾ ਹਿੰਦੁਸਤਾਨੀ ਬਣ ਗਈ ਹੈ ਅਤੇ ਉਹ ਪਾਕਿਸਤਾਨੀ। ਜਦੋਂ ਤਬਾਦਲਾ ਹੋਇਆ, ਉਸ ਨੂੰ ਹਿੰਦੁਸਤਾਨ ਭੇਜ ਦਿੱਤਾ ਜਾਵੇਗਾ, ਉਹੀ ਹਿੰਦੁਸਤਾਨ ਵਿੱਚ ਜਿੱਥੇ ਉਹਦੀ ਮਹਿਬੂਬਾ ਰਹਿੰਦੀ ਹੈ। ਪਰ ਉਹ ਲਾਹੌਰ ਛੱਡਣਾ ਨਹੀਂ ਚਾਹੁੰਦਾ ਸੀ। ਉਸ ਦਾ ਖਿਆਲ ਸੀ ਕਿ ਅੰਮ੍ਰਿਤਸਰ ਵਿੱਚ ਉਸ ਦੀ ਪ੍ਰੈਕਟਿਸ ਨਹੀਂ ਚੱਲੇਗੀ। ਯੂਰਪੀਅਨ ਵਾਰਡ ਵਿੱਚ ਦੋ ਐਂਗਲੋ ਇੰਡੀਅਨ ਪਾਗਲ ਸਨ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਹਿੰਦੁਸਤਾਨ ਨੂੰ ਆਜ਼ਾਦ ਕਰਕੇ ਅੰਗਰੇਜ਼ ਚਲੇ ਗਏ ਸਨ ਤਾਂ ਉਹਨਾਂ ਨੂੰ ਬਹੁਤ ਸਦਮਾ ਹੋਇਆ। ਉਹ ਲੁਕ-ਲੁਕ ਕੇ ਘੰਟਿਆਂ ਤੱਕ ਆਪਸ ਵਿੱਚ ਇਸ ਅਹਿਮ ਮਸਲੇ 'ਤੇ ਗੁਫ਼ਤਗੂ ਕਰਦੇ ਰਹਿੰਦੇ ਕਿ ਪਾਗਲਖਾਨੇ ਵਿੱਚ ਹੁਣ ਉਹਨਾਂ ਦੀ ਹੈਸੀਅਤ ਕਿਸ ਕਿਸਮ ਦੀ ਹੋਵੇਗੀ। ਯੂਰਪੀਅਨ ਵਾਰਡ ਰਹੇਗਾ ਜਾਂ ਉਡਾ ਦਿੱਤਾ ਜਾਵੇਗਾ? ਬ੍ਰੇਕਫਾਸਟ ਮਿਲਿਆ ਕਰੇਗਾ ਜਾਂ ਨਹੀਂ? ਕੀ ਉਹਨਾਂ ਨੂੰ ਡਬਲ ਰੋਟੀ ਦੀ ਬਜਾਏ ਬਲੱਡੀ ਇੰਡੀਅਨ ਚਪਾਤੀ ਜ਼ਬਰਦਸਤੀ ਤਾਂ ਨਹੀਂ ਖਾਣੀ ਪਵੇਗੀ?
ਇੱਕ ਸਿੱਖ ਸੀ ਜਿਸ ਨੂੰ ਪਾਗਲਖਾਨੇ ਵਿੱਚ ਦਾਖਲ ਹੋਏ 15 ਬਰਸ ਹੋ ਗਏ ਸਨ। ਹਰ ਵਕਤ ਉਸ ਦੀ ਜ਼ਬਾਨ ਤੋਂ ਇਹ ਅਜੀਬੋ-ਗਰੀਬ ਅਲਫਾਜ਼ ਸੁਣਨ ਵਿੱਚ ਆਉਂਦੇ ਸਨ: ਓਪੜ ਦੀ, ਗੜਬੜ ਦੀ, ਅਨੈਕਸ ਦੀ, ਬੇਧਿਆਨਾ ਦੀ, ਮੂੰਗ ਦੀ ਦਾਲ, ਆਫ ਦੀ ਲਾਲਟਨ। ਉਹ ਦਿਨ ਨੂੰ ਨਹੀਂ ਸੌਂਦਾ ਸੀ ਤੇ ਨਾ ਹੀ ਰਾਤ ਨੂੰ। ਪਹਿਰੇਦਾਰਾਂ ਦਾ ਇਹ ਕਹਿਣਾ ਸੀ ਕਿ 15 ਬਰਸ ਦੇ ਇਸ ਲੰਮੇ ਅਰਸੇ ਵਿੱਚ ਉਹ ਇੱਕ ਪਲ ਵੀ ਨਹੀਂ ਸੁੱਤਾ ਸੀ। ਉਹ ਪੈਂਦਾ ਵੀ ਨਹੀਂ ਸੀ, ਅਲਬੱਤਾ ਕਦੇ-ਕਦੇ ਕਿਸੇ ਕੰਧ ਨਾਲ ਟੇਕ ਲਗਾ ਲੈਂਦਾ ਸੀ। ਹਰ ਸਮੇਂ ਖੜ੍ਹਾ ਰਹਿਣ 'ਤੇ ਉਸ ਦੇ ਪੈਰ ਸੁੱਜ ਗਏ ਸਨ ਅਤੇ ਪਿੰਜਣੀਆਂ ਵੀ ਫੁੱਲ ਗਈਆਂ ਸਨ, ਲੇਕਿਨ ਜਿਸਮਾਨੀ ਤਕਲੀਫ਼ ਦੇ ਬਾਵਜੂਦ ਉਹ ਪੈ ਕੇ ਆਰਾਮ ਨਹੀਂ ਕਰਦਾ ਸੀ। ਹਿੰਦੁਸਤਾਨ, ਪਾਕਿਸਤਾਨ ਅਤੇ ਪਾਗਲਾਂ ਦੇ ਤਬਾਦਲੇ ਮੁਤਾਲਿਕ ਜਦੋਂ ਕਦੇ ਪਾਗਲਖਾਨੇ ਵਿੱਚ ਗੁਫ਼ਤਗੂ ਹੁੰਦੀ ਸੀ ਤਾਂ ਉਹ ਧਿਆਨ ਨਾਲ ਸੁਣਦਾ ਸੀ। ਕੋਈ ਉਸ ਨੂੰ ਪੁੱਛਦਾ ਕਿ ਉਸ ਦਾ ਕੀ ਖਿਆਲ ਹੈ ਤਾਂ ਉਹ ਬਹੁਤ ਸੰਜੀਦਗੀ ਨਾਲ ਜਵਾਬ ਦਿੰਦਾ, ਓਪੜ ਦੀ, ਗੜਬੜ ਦੀ, ਅਨੈਕਸ ਦੀ, ਬੇਧਿਆਨਾ ਦੀ, ਮੂੰਗ ਦੀ ਦਾਲ, ਆਫ the Pakistan government. ਲੇਕਿਨ ਬਾਅਦ ਵਿੱਚ ਆਫ the Pakistan government ਦੀ ਥਾਂ of the Toba Tek Singh government ਨੇ ਲੈ ਲਈ ਹੈ। ਅਤੇ ਉਸ ਨੇ ਦੂਸਰੇ ਪਾਗਲਾਂ ਤੋਂ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਟੋਭਾ ਟੇਕ ਸਿੰਘ ਕਿੱਥੇ ਹੈ, ਜਿੱਥੋਂ ਦਾ ਉਹ ਰਹਿਣ ਵਾਲਾ ਹੈ। ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਟੋਭਾ ਟੇਕ ਸਿੰਘ ਪਾਕਿਸਤਾਨ ਵਿੱਚ ਹੈ ਜਾਂ ਹਿੰਦੁਸਤਾਨ ਵਿੱਚ। ਜੋ ਦੱਸਣ ਦੀ ਕੋਸ਼ਿਸ਼ ਕਰਦੇ ਸਨ, ਉਹ 'ਚ ਖੁਦ ਇਸ ਉਲਝਣ ਵਿੱਚ ਗ੍ਰਿਫਤਾਰ ਹੋ ਜਾਂਦੇ ਸਨ ਕਿ ਸਿਆਲਕੋਟ ਪਹਿਲਾਂ ਹਿੰਦੁਸਤਾਨ ਵਿੱਚ ਹੁੰਦਾ ਸੀ, ਪਰ ਹੁਣ ਸੁਣਿਆ ਹੈ ਕਿ ਪਾਕਿਸਤਾਨ ਵਿੱਚ ਹੈ। ਕੀ ਪਤਾ ਹੈ ਕਿ ਲਾਹੌਰ ਜਿਹੜਾ ਅੱਜ ਪਾਕਿਸਤਾਨ ਵਿੱਚ ਹੈ, ਕੱਲ੍ਹ ਹਿੰਦੁਸਤਾਨ ਵਿੱਚ ਚਲਾ ਜਾਵੇ ਜਾਂ ਸਾਰਾ ਹਿੰਦੁਸਤਾਨ ਹੀ ਪਾਕਿਸਤਾਨ ਬਣ ਜਾਵੇ। ਅਤੇ ਇਹ ਵੀ ਕੌਣ ਸੀਨੇ 'ਤੇ ਹੱਥ ਰੱਖ ਰੱਖ ਕੇ ਕਹਿ ਸਕਦਾ ਹੈ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਦੋਵੇਂ ਕਿਸੇ ਦਿਨ ਸਿਰੇ ਤੋਂ ਗਾਇਬ ਹੀ ਹੋ ਜਾਣਗੇ। ਇਸ ਸਿੱਖ ਪਾਗਲ ਦੇ ਕੇਸ ਸਿੱਧੇ ਹੋ ਕੇ ਬਹੁਤ ਥੋੜ੍ਹੇ ਜਿਹੇ ਰਹਿ ਗਏ ਸਨ, ਕਿਉਂਕਿ ਘੱਟ ਨਹਾਉਂਦਾ ਸੀ, ਇਸ ਲਈ ਦਾੜ੍ਹੀ ਅਤੇ ਸਿਰ ਦੇ ਵਾਲ ਆਪਸ ਵਿੱਚ ਜੰਮ ਗਏ ਸਨ, ਜਿਸ ਦੇ ਕਾਰਨ ਉਸ ਦੀ ਸ਼ਕਲ ਬਹੁਤ ਭਿਆਨਕ ਹੋ ਗਈ ਸੀ। ਪਰ ਉਸ ਤੋਂ ਕੋਈ ਡਰ ਨਹੀਂ ਸੀ। 15 ਬਰਸਾਂ ਤੋਂ ਉਸ ਨੇ ਕਦੇ ਕਿਸੇ ਨਾਲ ਝਗੜਾ ਫਸਾਦ ਨਹੀਂ ਕੀਤਾ ਸੀ। ਪਾਗਲਖਾਨੇ ਦੇ ਜਿਹੜੇ ਪੁਰਾਣੇ ਮੁਲਾਜ਼ਮ ਸਨ, ਉਹ ਉਸ ਦੇ ਮੁਤਾਲਿਕ ਇੰਨਾ ਜਾਣਦੇ ਸਨ ਕਿ ਟੋਭਾ ਟੇਕ ਸਿੰਘ ਵਿੱਚ ਉਸ ਦੀ ਕਾਫੀ ਜ਼ਮੀਨ ਸੀ। ਚੰਗਾ ਖਾਂਦਾ ਪੀਂਦਾ ਜ਼ਿਮੀਂਦਾਰ ਸੀ ਕਿ ਅਚਾਨਕ ਦਿਮਾਗ ਉਲਟ ਗਿਆ। ਉਸ ਦੇ ਰਿਸ਼ਤੇਦਾਰ ਉਸ ਨੂੰ ਲੋਹੇ ਦੀਆਂ ਮੋਟੀਆਂ-ਮੋਟੀਆਂ ਜੰਜੀਰਾਂ ਵਿੱਚ ਬੰਨ੍ਹ ਕੇ ਲਿਆਏ ਅਤੇ ਪਾਗਲਖਾਨੇ 'ਚ ਦਾਖਲ ਕਰਵਾ ਗਏ। ਮਹੀਨੇ ਵਿੱਚ ਇੱਕ ਵਾਰ ਮੁਲਾਕਾਤ ਲਈ ਉਹ ਲੋਕ ਆਉਂਦੇ ਸਨ ਤੇ ਉਸ ਦੀ ਖੈਰ ਖੈਰੀਅਤ ਕਰਕੇ ਚਲੇ ਜਾਂਦੇ ਸਨ। ਇੱਕ ਮੁੱਦਤ ਤੱਕ ਇਹ ਸਿਲਸਿਲਾ ਜਾਰੀ ਰਿਹਾ। ਜਦੋਂ ਪਾਕਿਸਤਾਨ ਹਿੰਦੁਸਤਾਨ ਦੀ ਗੜਬੜ ਸ਼ੁਰੂ ਹੋਈ ਤਾਂ ਉਹਨਾਂ ਦਾ ਆਉਣਾ ਜਾਣਾ ਬੰਦ ਹੋ ਗਿਆ। ਉਸ ਦਾ ਨਾਂ ਬਿਸ਼ਨ ਸਿੰਘ ਸੀ, ਪਰ ਉਸ ਨੂੰ ਟੋਭਾ ਟੇਕ ਸਿੰਘ ਕਹਿੰਦੇ ਸਨ। ਉਸ ਨੂੰ ਇਹ ਬਿਲਕੁਲ ਪਤਾ ਨਹੀਂ ਸੀ ਕਿ ਦਿਨ ਕਿਹੜਾ ਹੈ, ਮਹੀਨਾ ਕਿਹੜਾ ਹੈ ਜਾਂ ਕਿੰਨੇ ਸਾਲ ਬੀਤ ਚੁੱਕੇ ਹਨ। ਲੇਕਿਨ ਹਰ ਮਹੀਨੇ ਜਦੋਂ ਉਸ ਦੇ ਸਾਕ ਸੰਬੰਧੀ ਉਸ ਨੂੰ ਮਿਲਣ ਲਈ ਆਉਣ ਦੇ ਕਰੀਬ ਹੁੰਦੇ ਤਾਂ ਉਸ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਸੀ, ਕਿਉਂਕਿ ਉਹ ਦਫੇਦਾਰ ਨੂੰ ਕਹਿੰਦਾ ਕਿ ਉਸ ਦੀ ਮੁਲਾਕਾਤ ਆ ਰਹੀ ਹੈ।
ਉਸ ਦਿਨ ਉਹ ਚੰਗੀ ਤਰ੍ਹਾਂ ਨਹਾਉਂਦਾ, ਬਦਨ ਉੱਤੇ ਖੂਬ ਸਾਬਣ ਘਸਾਉਂਦਾ ਅਤੇ ਵਾਲਾਂ ਵਿੱਚ ਤੇਲ ਪਾ ਕੇ ਕੰਘਾ ਕਰਦਾ। ਆਪਣੇ ਕੱਪੜੇ ਜਿਹੜੇ ਉਹ ਕਦੇ ਇਸਤੇਮਾਲ ਨਹੀਂ ਕਰਦਾ ਸੀ, ਕਢਵਾ ਕੇ ਪਹਿਨਦਾ ਅਤੇ ਇੰਜ ਸੱਜ ਧੱਜ ਕੇ ਮਿਲਣ ਵਾਲਿਆਂ ਕੋਲ ਜਾਂਦਾ। ਉਸ ਤੋਂ ਕੁਝ ਪੁੱਛਦੇ ਤਾਂ ਖਾਮੋਸ਼ ਰਹਿੰਦਾ ਜਾਂ ਕਦੇ ਕਦਾਈਂ ਓਪੜ ਦੀ, ਗੜਬੜ ਦੀ, ਅਨੈਕਸ ਦੇ, ਬੇਧਿਆਨਾ ਦੀ, ਮੂੰਗ ਦੀ ਦਾਲ ਆਫ ਦੀ ਲਾਲਟਨ ਕਹਿ ਦਿੰਦਾ। ਉਸ ਦੀ ਇੱਕ ਲੜਕੀ ਸੀ ਜਿਹੜੀ ਹਰ ਮਹੀਨੇ ਇੱਕ ਇੱਕ ਉਂਗਲ ਵਧਦੀ ਵਧਦੀ 15 ਬਰਸਾਂ ਵਿੱਚ ਜਵਾਨ ਹੋ ਗਈ ਸੀ। ਬਿਸ਼ਨ ਸਿੰਘ ਉਸ ਨੂੰ ਪਹਿਚਾਣਦਾ ਹੀ ਨਹੀਂ ਸੀ। ਉਹ ਬੱਚੀ ਸੀ, ਉਦੋਂ ਵੀ ਆਪਣੇ ਬਾਪ ਨੂੰ ਦੇਖ ਕੇ ਰੋਂਦੀ ਸੀ। ਜਵਾਨ ਹੋਈ ਤਾਂ ਵੀ ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿੰਦੇ ਸਨ। ਪਾਕਿਸਤਾਨ ਅਤੇ ਹਿੰਦੁਸਤਾਨ ਦਾ ਕਿੱਸਾ ਸ਼ੁਰੂ ਹੋਇਆ ਤਾਂ ਉਸਨੇ ਦੂਸਰੇ ਪਾਗਲਾਂ ਤੋਂ ਪੁੱਛਣਾ ਸ਼ੁਰੂ ਕੀਤਾ ਕਿ ਟੋਭਾ ਟੇਕ ਸਿੰਘ ਕਿੱਥੇ ਹੈ? ਜਦ ਉਸ ਨੂੰ ਤਸੱਲੀ ਬਖਸ਼ ਜਵਾਬ ਨਾ ਮਿਲਿਆ ਤਾਂ ਉਸ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਸੀ ਕਿ ਮਿਲਣ ਵਾਲੇ ਆ ਰਹੇ ਹਨ। ਪਰ ਹੁਣ ਜਿਵੇਂ ਉਸ ਦੇ ਦਿਲ ਦੀ ਆਵਾਜ਼ ਬੰਦ ਹੋ ਗਈ ਸੀ, ਜਿਹੜੀ ਉਸ ਨੂੰ ਉਹਨਾਂ ਦੀ ਆਮਦ ਦੀ ਖਬਰ ਦੇ ਦਿੰਦੀ ਸੀ। ਉਸ ਦੀ ਬਹੁਤ ਇੱਛਾ ਸੀ ਕਿ ਉਹ ਲੋਕ ਆਉਣ ਜੋ ਉਸ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਸਨ ਅਤੇ ਉਸ ਦੇ ਲਈ ਫਲ, ਮਠਿਆਈਆਂ ਅਤੇ ਕੱਪੜੇ ਲਿਆਉਂਦੇ ਸਨ। ਉਹ ਆਉਣ ਤਾਂ ਉਹਨਾਂ ਤੋਂ ਪੁੱਛੇ ਕਿ ਟੋਭਾ ਟੇਕ ਸਿੰਘ ਕਿੱਥੇ ਹੈ। ਉਸ ਨੂੰ ਯਕੀਨਨ ਦੱਸ ਦੇਣਗੇ ਕਿ ਟੋਭਾ ਟੇਕ ਸਿੰਘ ਪਾਕਿਸਤਾਨ ਵਿੱਚ ਹੈ ਜਾਂ ਹਿੰਦੁਸਤਾਨ ਵਿੱਚ। ਉਸ ਦਾ ਖਿਆਲ ਸੀ ਕਿ ਉਹ ਟੋਭਾ ਟੇਕ ਸਿੰਘ ਤੋਂ ਹੀ ਆਉਂਦੇ ਹਨ ਜਿੱਥੇ ਉਸ ਦੀਆਂ ਜ਼ਮੀਨਾਂ ਹਨ। ਪਾਗਲਖਾਨੇ ਵਿੱਚ ਇੱਕ ਪਾਗਲ ਅਜਿਹਾ ਵੀ ਸੀ ਜਿਹੜਾ ਖੁਦ ਨੂੰ ਖੁਦਾ ਕਹਿੰਦਾ ਸੀ। ਉਸ ਤੋਂ ਜਦੋਂ ਇੱਕ ਦਿਨ ਬਿਸ਼ਨ ਸਿੰਘ ਨੇ ਪੁੱਛਿਆ ਕਿ ਟੋਭਾ ਟੇਕ ਸਿੰਘ ਪਾਕਿਸਤਾਨ ਵਿੱਚ ਹੈ ਜਾਂ ਹਿੰਦੁਸਤਾਨ ਵਿੱਚ, ਤਾਂ ਉਸ ਨੇ ਕਿਹਾ, ਨਾ ਹਿੰਦੁਸਤਾਨ ਵਿੱਚ ਨਾ ਪਾਕਿਸਤਾਨ ਵਿੱਚ, ਇਸ ਲਈ ਕਿ ਅਸੀਂ ਅਜੇ ਤੱਕ ਹੁਕਮ ਨਹੀਂ ਦਿੱਤਾ। ਬਿਸ਼ਨ ਸਿੰਘ ਉਸ ਖੁਦਾ ਨੂੰ ਕਈ ਮਰਤਬਾ ਮਿੰਨਤਾਂ ਕਰਦਿਆਂ ਇਹ ਕਿਹਾ ਕਰਦਾ ਸੀ ਕਿ ਉਹ ਹੁਕਮ ਦੇ ਦੇਵੇ ਕਿ ਝੰਜਟ ਖਤਮ ਹੋਵੇ, ਪਰ ਖੁਦਾ ਬਹੁਤ ਮਸ਼ਰੂਫ ਸੀ, ਇਸ ਲਈ ਕਿ ਉਸ ਨੇ ਹੋਰ ਬੇਸ਼ੁਮਾਰ ਹੁਕਮ ਦੇਣੇ ਸਨ। ਇੱਕ ਦਿਨ ਤੰਗ ਆ ਕੇ ਬਿਸ਼ਨ ਸਿੰਘ ਖੁਦਾ ਤੇ ਵਰ ਪਿਆ। ਓੜ ਦੀ, ਗੜਗੜ ਦੀ, ਅਨੈਕਸ ਦੀ, ਬੇਧਿਆਨਾ ਦੀ, ਮੂੰਗ ਦੀ ਦਾਲ ਦੀ, ਆਫ ਵਾਹਿਗੁਰੂ ਜੀ ਦਾ ਖਾਲਸਾ ਐਂਡ ਵਾਹਿਗੁਰੂ ਜੀ ਕੀ ਫਤਿਹ। ਇਸ ਦਾ ਸ਼ਾਇਦ ਮਤਲਬ ਸੀ ਕਿ ਤੁਸੀਂ ਮੁਸਲਮਾਨਾਂ ਦੇ ਖੁਦਾ ਹੋ, ਸਿੱਖਾਂ ਦੇ ਖੁਦਾ ਹੁੰਦੇ ਤਾਂ ਜ਼ਰੂਰ ਮੇਰੀ ਸੁਣਦੇ। ਤਬਾਦਲੇ ਤੋਂ ਕੁਝ ਦਿਨ ਪਹਿਲਾਂ ਟੋਭਾ ਟੇਕ ਸਿੰਘ ਦਾ ਇੱਕ ਮੁਸਲਮਾਨ, ਜਿਹੜਾ ਬਿਸ਼ਨ ਸਿੰਘ ਦਾ ਦੋਸਤ ਸੀ, ਮੁਲਾਕਾਤ ਲਈ ਆਇਆ। ਮੁਸਲਮਾਨ ਦੋਸਤ ਪਹਿਲਾਂ ਕਦੇ ਨਹੀਂ ਆਇਆ ਸੀ। ਜਦੋਂ ਬਿਸ਼ਨ ਸਿੰਘ ਨੇ ਉਸ ਨੂੰ ਦੇਖਿਆ ਤਾਂ ਇੱਕਦਮ ਪਾਸੇ ਹਟ ਗਿਆ। ਫਿਰ ਵਾਪਸ ਜਾਣ ਲੱਗਿਆ, ਪਰ ਸਿਪਾਹੀਆਂ ਨੇ ਉਸ ਨੂੰ ਰੋਕਿਆ। ਇਹ ਤੈਨੂੰ ਮਿਲਣ ਆਇਆ ਹੈ, ਤੇਰਾ ਦੋਸਤ ਫਜ਼ਲਦੀਨ ਹੈ। ਬਿਸ਼ਨ ਸਿੰਘ ਨੇ ਫਜ਼ਲਦੀਨ ਨੂੰ ਇੱਕ ਨਜ਼ਰ ਦੇਖਿਆ ਅਤੇ ਕੁਝ ਬੁੜਬੁੜਾਉਣ ਲੱਗਿਆ। ਫਜ਼ਲਦੀਨ ਨੇ ਅੱਗੇ ਵਧਦਿਆਂ ਉਸ ਦੇ ਮੋਢੇ ਤੇ ਹੱਥ ਰੱਖਿਆ। ਮੈਂ ਬਹੁਤ ਸੋਚ ਰਿਹਾ ਸੀ ਤੈਨੂੰ ਮਿਲਾਂ, ਲੇਕਿਨ ਫੁਰਸਤ ਹੀ ਨਹੀਂ ਮਿਲੀ। ਤੇਰੇ ਸਭ ਆਦਮੀ ਖੈਰੀਅਤ ਨਾਲ ਹਿੰਦੁਸਤਾਨ ਚਲੇ ਗਏ ਸਨ। ਮੈਥੋਂ ਜਿੰਨੀ ਮਦਦ ਹੋ ਸਕੀ ਮੈਂ ਕੀਤੀ। ਤੇਰੀ ਬੇਟੀ ਰੂਪ ਕੌਰ, ਉਹ ਕਹਿੰਦਾ ਕਹਿੰਦਾ ਰੁਕ ਗਿਆ। ਬਿਸ਼ਨ ਸਿੰਘ ਕੁਝ ਯਾਦ ਕਰਨ ਲੱਗਿਆ। ਬੇਟੀ ਰੂਪ ਕੌਰ? ਫਜ਼ਲਦੀਨ ਨੇ ਰੁਕ ਰੁਕ ਕੇ ਕਿਹਾ, ਹਾਂ, ਉਹ ਵੀ ਠੀਕ ਠਾਕ ਹੈ, ਉਹਨਾਂ ਦੇ ਨਾਲ ਹੀ ਚਲੀ ਗਈ ਸੀ। ਬਿਸ਼ਨ ਸਿੰਘ ਖਾਮੋਸ਼ ਰਿਹਾ। ਫਜ਼ਲਦੀਨ ਨੇ ਫਿਰ ਕਹਿਣਾ ਸ਼ੁਰੂ ਕੀਤਾ, ਉਹਨਾਂ ਮੈਨੂੰ ਕਿਹਾ ਸੀ ਕਿ ਤੇਰੀ ਖੈਰ ਖੈਰੀਅਤ ਪੁੱਛਦਾ ਰਹਾਂ। ਭਾਈ ਬਲਬੀਰ ਸਿੰਘ ਅਤੇ ਭਾਈ ਵਧਾਵਾ ਸਿੰਘ ਨੂੰ ਮੇਰਾ ਸਲਾਮ ਕਹਿਣਾ ਅਤੇ ਭੈਣ ਅੰਮ੍ਰਿਤ ਕੌਰ ਨੂੰ ਵੀ। ਭਾਈ ਬਲਬੀਰ ਸਿੰਘ ਨੂੰ ਕਹਿਣਾ ਕਿ ਫਜ਼ਲਦੀਨ ਰਾਜੀ ਖੁਸ਼ੀ ਹੈ। ਦੋ ਬੂਰੀਆਂ ਮੱਝਾਂ ਜਿਹੜੀਆਂ ਉਹ ਛੱਡ ਗਏ ਸਨ, ਉਹਨਾਂ ਵਿੱਚੋਂ ਇੱਕ ਨੇ ਕੱਟਾ ਦਿੱਤਾ ਹੈ, ਦੂਸਰੇ ਦੇ ਕੱਟੀ ਹੋਈ ਸੀ, ਪਰ ਉਹ 6 ਦਿਨ ਦੀ ਹੋ ਕੇ ਮਰ ਗਈ ਅਤੇ ਮੇਰੇ ਲਾਇਕ ਜੇ ਕੋਈ ਖਿਦਮਤ ਹੋਵੇ ਕਹਿਣਾ, ਮੈਂ ਹਰ ਵਕਤ ਤਿਆਰ ਹਾਂ ਅਤੇ ਤੇਰੇ ਲਈ ਇਹ ਥੋੜ੍ਹੇ ਜਿਹੇ ਭਰੂੰਡੇ ਲੈ ਕੇ ਆਇਆ ਹਾਂ। ਬਿਸ਼ਨ ਸਿੰਘ ਨੇ ਭਰੂੰਡਿਆਂ ਦੀ ਪੋਟਲੀ ਲੈ ਕੇ ਕੋਲ ਖੜ੍ਹੇ ਸਿਪਾਹੀ ਦੇ ਹਵਾਲੇ ਕਰ ਦਿੱਤੀ ਅਤੇ ਫਜ਼ਲਦੀਨ ਤੋਂ ਪੁੱਛਿਆ, ਟੋਭਾ ਟੇਕ ਸਿੰਘ ਕਿੱਥੇ ਹੈ? ਫਜ਼ਲਦੀਨ ਨੇ ਕਦਰੇ ਹੈਰਤ ਨਾਲ ਕਿਹਾ, ਕਿੱਥੇ ਹੈ? ਉੱਥੇ ਹੈ ਜਿੱਥੇ ਸੀ। ਬਿਸ਼ਨ ਸਿੰਘ ਨੇ ਫਿਰ ਪੁੱਛਿਆ, ਉਹ ਪਾਕਿਸਤਾਨ ਵਿੱਚ ਹੈ ਜਾਂ ਹਿੰਦੁਸਤਾਨ ਵਿੱਚ? ਹਿੰਦੁਸਤਾਨ ਵਿੱਚ। ਨਹੀਂ ਨਹੀਂ, ਪਾਕਿਸਤਾਨ ਵਿੱਚ, ਫਜ਼ਲਦੀਨ ਬੁਖਲਾ ਜੇ ਕਿਹਾ। ਬਿਸ਼ਨ ਸਿੰਘ ਬੁੜਬੁੜਾਉਂਦਾ ਹੋਇਆ ਚਲਾ ਗਿਆ। ਓਪੜ ਦੀ, ਗੜਗੜ ਦੀ, ਅਨੈਕਸ ਦੀ, ਬੇਧਿਆਨਾ ਦੀ, ਮੂੰਗ ਦੀ ਦਾਲ of Pakistan and Hindustan of ਦੀ ਦੁਰ ਫਿੱਟੇ ਮੂੰਹ। ਤਬਾਦਲੇ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਸਨ। ਇੱਧਰ ਤੋਂ ਉੱਧਰ ਅਤੇ ਉੱਧਰ ਤੋਂ ਇੱਧਰ ਆਉਣ ਵਾਲੇ ਪਾਗਲਾਂ ਦੀਆਂ ਸੂਚੀਆਂ ਪਹੁੰਚ ਚੁੱਕੀਆਂ ਸਨ ਅਤੇ ਤਬਾਦਲੇ ਦਾ ਦਿਨ ਵੀ ਨਿਸ਼ਚਿਤ ਹੋ ਚੁੱਕਾ ਸੀ। ਸਖਤ ਸਰਦੀਆਂ ਸਨ ਅਤੇ ਜਦੋਂ ਲਾਹੌਰ ਦੇ ਪਾਗਲਖਾਨੇ ਵਿੱਚੋਂ ਹਿੰਦੂ ਸਿੱਖ ਪਾਗਲਾਂ ਦੀਆਂ ਭਰੀਆਂ ਹੋਈਆਂ ਲਾਰੀਆਂ ਪੁਲਿਸ ਦੀ ਰੱਖਿਆ ਦਸਤਿਆਂ ਦੇ ਨਾਲ ਰਵਾਨਾ ਹੋਈਆਂ, ਸਬੰਧਤ ਅਫਸਰ ਵੀ ਹਮਰਾਹ ਸਨ। ਵਾਹਗਾ ਬਾਰਡਰ 'ਤੇ ਦੋਹਾਂ ਤਰਫਾਂ ਦੇ ਸੁਪਰਡੈਂਟ ਇੱਕ ਦੂਜੇ ਨਾਲ ਮਿਲੇ ਅਤੇ ਆਰੰਭਕ ਕਾਰਵਾਈ ਖਤਮ ਹੋਣ ਤੋਂ ਬਾਅਦ ਤਬਾਦਲਾ ਸ਼ੁਰੂ ਹੋ ਗਿਆ, ਜਿਹੜਾ ਰਾਤ ਭਰ ਜਾਰੀ ਰਿਹਾ। ਪਾਗਲਾਂ ਨੂੰ ਲਾਰੀਆਂ ਵਿੱਚੋਂ ਕੱਢਣਾ, ਉਹਨਾਂ ਨੂੰ ਦੂਸਰੇ ਅਫਸਰਾਂ ਦੇ ਹਵਾਲੇ ਕਰਨਾ ਬਹੁਤ ਔਖਾ ਕੰਮ ਸੀ। ਕੁਝ ਤਾਂ ਬਾਹਰ ਨਿਕਲਦੇ ਹੀ ਨਹੀਂ ਸਨ, ਜਿਹੜੇ ਨਿਕਲਣ ਲਈ ਰਜ਼ਾਮੰਦ ਹੁੰਦੇ ਸਨ, ਉਹਨਾਂ ਨੂੰ ਸੰਭਾਲਣਾ ਮੁਸ਼ਕਲ ਹੋ ਜਾਂਦਾ ਸੀ, ਕਿਉਂਕਿ ਉਹ ਇੱਧਰ ਉੱਧਰ ਭੱਜਦੇ ਸਨ। ਜਿਹੜੇ ਨੰਗੇ ਸਨ, ਉਹਨਾਂ ਨੂੰ ਕੱਪੜੇ ਪਹਿਨਾਏ ਜਾਂਦੇ, ਉਹ ਫਾੜ ਕੇ ਆਪਣੇ ਤਨ ਤੋਂ ਅਲੱਗ ਕਰ ਦਿੰਦੇ। ਕੋਈ ਗਾਲ੍ਹਾਂ ਕੱਢ ਰਿਹਾ ਹੈ, ਕੋਈ ਗਾ ਰਿਹਾ ਹੈ, ਕੁਝ ਆਪਸ ਵਿੱਚ ਝਗੜ ਰਹੇ ਹਨ, ਕੁਝ ਰੋ ਰਹੇ ਹਨ, ਬਕ ਰਹੇ ਹਨ, ਕੰਨ ਪਈ ਆਵਾਜ਼ ਸੁਣਾਈ ਨਹੀਂ ਦਿੰਦੀ ਸੀ। ਪਾਗਲ ਔਰਤਾਂ ਦਾ ਸ਼ੋਰ ਸ਼ਰਾਬਾ ਅਲੱਗ ਸੀ ਅਤੇ ਸਰਦੀ ਇੰਨੀ ਕੜਾਕੇ ਦੀ ਸੀ ਕਿ ਦੰਦ ਨਾਲ ਦੰਦ ਵੱਜ ਰਹੇ ਸਨ। ਪਾਗਲਾਂ ਦੀ ਅਕਸਰੀਅਤ ਇਸ ਤਬਾਦਲੇ ਦੇ ਹੱਕ ਵਿੱਚ ਨਹੀਂ ਸੀ, ਇਸ ਲਈ ਕਿ ਉਹਨਾਂ ਦੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹਨਾਂ ਨੂੰ ਆਪਣੀ ਜਗ੍ਹਾ ਤੋਂ ਉਖਾੜ ਕੇ ਕਿੱਥੇ ਸੁੱਟਿਆ ਜਾ ਰਿਹਾ। ਉਹਨਾਂ 'ਚੋਂ ਜਿਹੜੇ ਕੋਈ ਸੋਚ ਸਮਝ ਸਕਦੇ ਸਨ, ਪਾਕਿਸਤਾਨ ਜ਼ਿੰਦਾਬਾਦ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਸਨ। ਦੋ ਤਿੰਨ ਵਾਰ ਫਸਾਦ ਹੁੰਦੇ ਹੁੰਦੇ ਬਚਿਆ, ਕਿਉਂਕਿ ਕੁਝ ਮੁਸਲਮਾਨਾਂ ਅਤੇ ਸਿੱਖਾਂ ਨੂੰ ਇਹ ਨਾਅਰੇ ਸੁਣ ਕੇ ਤੈਸ਼ ਆ ਗਿਆ ਸੀ। ਜਦੋਂ ਬਿਸ਼ਨ ਸਿੰਘ ਦੀ ਵਾਰੀ ਆਈ ਅਤੇ ਵਾਹਗਾ ਦੇ ਉਸ ਪਾਰ ਸਬੰਧਤ ਅਫਸਰ ਉਸ ਦਾ ਨਾਂ ਰਜਿਸਟਰ ਵਿੱਚ ਦਰਜ ਕਰਨ ਲੱਗਿਆ ਤਾਂ ਉਸ ਨੇ ਪੁੱਛਿਆ, ਟੋਭਾ ਟੇਕ ਸਿੰਘ ਕਿੱਥੇ ਹੈ? ਪਾਕਿਸਤਾਨ ਵਿੱਚ ਜਾਂ ਹਿੰਦੁਸਤਾਨ ਵਿੱਚ? ਸਬੰਧਤ ਅਫਸਰ ਹੱਸਿਆ, ਪਾਕਿਸਤਾਨ ਵਿੱਚ। ਇਹ ਸੁਣ ਕੇ ਬਿਸ਼ਨ ਸਿੰਘ ਕੁੱਦ ਕੇ ਇੱਕ ਤਰਫ ਹਟਿਆ ਅਤੇ ਭੱਜ ਕੇ ਆਪਣੇ ਬਾਕੀ ਬਚੇ ਹੋਏ ਸਾਥੀਆਂ ਦੇ ਕੋਲ ਪਹੁੰਚ ਗਿਆ। ਪਾਕਿਸਤਾਨੀ ਸਿਪਾਹੀਆਂ ਨੇ ਉਸ ਨੂੰ ਫੜ ਲਿਆ ਅਤੇ ਦੂਜੇ ਪਾਸੇ ਲਿਜਾਣ ਲੱਗੇ, ਪਰ ਉਸ ਨੇ ਤੁਰਨ ਤੋਂ ਇਨਕਾਰ ਕਰ ਦਿੱਤਾ। ਟੋਭਾ ਟੇਕ ਸਿੰਘ ਇੱਥੇ ਹੈ ਅਤੇ ਹੋਰ ਜ਼ੋਰ-ਜ਼ੋਰ ਦੀ ਚੀਕਣ ਲੱਗਿਆ, ਓਪੜ ਦੀ, ਗੜਗੜ ਦੀ, ਅਨੈਕਸ ਦੀ, ਬੇਧਿਆਨਾ ਦੀ, ਮੂੰਗ ਦੀ ਦਾਲ ਆਫ ਦੀ Toba Tek Singh and Pakistan.
ਉਸ ਨੂੰ ਬਹੁਤ ਸਮਝਾਇਆ ਗਿਆ ਕਿ ਦੇਖ, ਹੁਣ ਟੋਭਾ ਟੇਕ ਸਿੰਘ ਪਾਕਿਸਤਾਨ ਵਿੱਚ ਚਲਾ ਗਿਆ ਹੈ, ਜੇਕਰ ਨਹੀਂ ਗਿਆ ਤਾਂ ਉਸ ਨੂੰ ਫੌਰਨ ਉੱਥੇ ਭੇਜ ਦਿੱਤਾ ਜਾਵੇਗਾ, ਪਰ ਉਹ ਨਾ ਮੰਨਿਆ। ਜਦੋਂ ਉਸ ਨੂੰ ਜ਼ਬਰਦਸਤੀ ਦੂਜੇ ਪਾਸੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਵਿਚਕਾਰ ਇੱਕ ਜਗ੍ਹਾ ਇਸ ਅੰਦਾਜ਼ ਵਿੱਚ ਆਪਣੀਆਂ ਸੁੱਜੀਆਂ ਹੋਈਆਂ ਟੰਗਾਂ 'ਤੇ ਖੜ੍ਹਾ ਹੋ ਗਿਆ ਜਿਵੇਂ ਹੁਣ ਉਸ ਨੂੰ ਕੋਈ ਤਾਕਤ ਨਹੀਂ ਹਿਲਾ ਸਕੇਗੀ। ਆਦਮੀ ਕਿਉਂਕਿ ਬੇਜਰਸ ਸੀ, ਇਸ ਲਈ ਉਸ ਨਾਲ ਜ਼ਿਆਦਾ ਜ਼ਬਰਦਸਤੀ ਨਹੀਂ ਕੀਤੀ ਗਈ। ਉਸ ਨੂੰ ਉੱਥੇ ਹੀ ਖੜ੍ਹਾ ਰਹਿਣ ਦਿੱਤਾ ਗਿਆ ਅਤੇ ਹੋਰ ਤਬਾਦਲੇ ਦਾ ਬਾਕੀ ਕੰਮ ਹੁੰਦਾ ਰਿਹਾ। ਸੂਰਜ ਨਿਕਲਣ ਤੋਂ ਪਹਿਲਾਂ ਅਡੋਲ ਖੜ੍ਹੇ ਹੋਏ ਬਿਸ਼ਨ ਸਿੰਘ ਦੇ ਹਲਕ ਵਿੱਚੋਂ ਇੱਕ ਅਸਮਾਨ ਚੀਰਦੀ ਚੀਖ ਨਿਕਲੀ। ਇੱਧਰ-ਉੱਧਰ ਤੋਂ ਕਈ ਅਫ਼ਸਰ ਭੱਜੇ ਅਤੇ ਉਹਨਾਂ ਦੇਖਿਆ ਕਿ ਉਹ ਆਦਮੀ ਜਿਹੜਾ 15 ਬਰਸ ਤੱਕ ਦਿਨ ਰਾਤ ਆਪਣੀਆਂ ਟੰਗਾਂ 'ਤੇ ਖੜ੍ਹਾ ਰਿਹਾ ਸੀ, ਮੂਧੇ ਮੂੰਹ ਲੇਟਿਆ ਹੈ। ਉੱਧਰ ਖਾਰਦਾਰ ਤਾਰਾਂ ਦੇ ਪਿੱਛੇ ਹਿੰਦੁਸਤਾਨ ਸੀ, ਇੱਧਰ ਵੀ ਉਹੋ ਜਿਹੀਆਂ ਤਾਰਾਂ ਦੇ ਪਿੱਛੇ ਪਾਕਿਸਤਾਨ। ਵਿਚਕਾਰ ਜ਼ਮੀਨ ਦੇ ਉਸ ਟੁਕੜੇ ਉੱਤੇ ਜਿਸ ਦਾ ਕੋਈ ਨਹੀਂ ਸੀ, ਟੋਭਾ ਟੇਕ ਸਿੰਘ ਪਿਆ ਸੀ।